ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬਰਗਾੜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਬਾਈ ਨੂੰ ਫਰੀਦਕੋਟ ਪੈਂਦਾ ਹੈ।
ਇੱਧਰ ਵਿਖਾ ਦੀ।
ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਕੰਮ ਕਰਦੇ ਬਾਈ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ ਤੇ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਚਾਰ ਨਗੀਨੇ ਸੇਲ ਆ, ਦੋ ਗੱਭਣ ਗਾਵਾਂ ਜੀ, ਦੋ ਸੂਈਆਂ ਵੀ ਆ, ਤਾਜ਼ੀਆਂ ਹੀ ਸੂਈਆਂ ਵੀ ਆ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਨਾਮ ਅਵਤਾਰ ਹੈ, ਸਨ ਆਫ ਦੌਲਤ ਰਾਮ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਠੀਕ ਆ ਜੀ, ਆਪਾਂ ਜਿਹੜੀ ਪਹਿਲਾਂ ਵੀਡੀਓ ਪਾਈ ਸੀ ਵਗ ਗਿਆ ਸੀ ਮਾਲ ਸਾਰਾ?
ਹਾਂਜੀ ਹਾਂਜੀ ਵੀਰੇ, ਉਹ ਵੇਚ ਗਿਆ ਸੀਗਾ ਵੀਰੇ ਘੰਟੇ ਕੁ ਜੀ।
ਠੀਕ ਆ ਜੀ, ਤੇ ਕਿੱਧਰੋਂ ਲੱਗ ਗਏ ਬਾਈ?
ਹਾਂ ਆ ਵੀਰੇ, ਆਹੀ ਵਿਖਾ ਦਿੰਦੇ ਐਚ ਪਹਿਲਾਂ ਆਪਾਂ, ਮੁੜ ਕੇ ਜਰਸੀਆਂ ਵਿਖਾ ਦਾਂਗੇ ਚੰਗੀਆਂ ਬਣਾ।
ਸੂਈ? ਠੀਕ ਆ, ਅੱਛਾ ਠੀਕ ਹੈ ਜੀ, ਇਹ ਤੋਂ ਸ਼ੁਰੂ ਕਰ ਲੈਂਦੇ ਬਾਈ।
ਹਾਂ,
ਕਿੰਨਵਾਂ ਸੂਆ ਸੂਈ ਹੈ, ਕਦੋਂ ਸੂਈ ਹੈ ਬਾਈ?
ਇਹ ਦੂਜਾ ਸੂਆ ਬੈਠ ਸੂਈ ਆ ਬਾਈ। ਇਹਨੂੰ ਵੀਰੇ ਆਪਣਾ ਘੰਟਾ ਪਿਆ ਸੂਈ ਨੂੰ।
ਠੀਕ ਹੈ, ਜੇਰ ਹਜੇ ਪੈਣੀ ਬਾਕੀ ਆ ਜੀ।
ਹਾਂ, ਜੇਰ ਪੈਣੀ ਆ ਵੀਰੇ ਹਜੇ, ਜੇਰ ਤਾਂ ਬਸ ਤੁਰੀ ਵੀ ਆ, ਪ- ਪੈ ਜੂਗੀ ਦਸ ਮਿੰਟ ਤੱਕ।
ਹਾਂਜੀ, ਬੱਚਾ ਕੀ ਦਿੱਤਾ ਬਾਈ?
ਹਾਂ, ਬੱਚਾ ਵੀਰੇ ਬੱਚਾ ਮਗਰ।
ਮਗਰ ਬੱਚਾ।
ਹਾਂ, ਬਾਹਲਾ ਆਪਾਂ ਵੀਰੇ ਬੱਚੇ ਨੂੰ ਪਿਆਇਆ ਹਜੇ।
ਬੋਲਾ ਕੱਢਿਆ ਥੋੜਾ ਕੱਢਿਆ? ਠੀਕ ਹੈ, ਕਿਲੋ ਖੰਡ ਕੱਢਿਆ।
ਹਾਂ ਹਾਂ, ਬਾਹਲਾ ਨਹੀਂ ਆਪਾਂ ਚੋਇਆ ਹਜੇ।
ਠੀਕ ਹੈ ਜੀ, ਕਿੰਨਾ ਕੁ ਦੁੱਧ ਪਾ ਦੂ ਬਾਈ?
ਦੁੱਧ ਦਾ ਵੀਰੇ ਐਵੇਂ ਕਹਿਣ ਨੂੰ ਤੀਹ ਬੱਤੀ ਕਿਲੋ ਕਹਿ ਦਈਏ, ਕੋਈ ਫਾਇਦਾ ਨਹੀਂਗਾ।
ਠੀਕ ਹੈ ਜੀ,
ਗਵਾਹੀ ਵੀ ਭਰੂਗਾ ਥਣ ਹਵਾਨਾ, ਪਰ ਪੱਚੀ ਕਿਲੋ ਨਾਰਮਲੀ ਦਈ ਜਾਊਗੀ।
ਤੋਰ ਕੇ ਦਿਖਾ ਦੇ ਵੀਰ।
ਹਾਂ,
ਸੋਹਣੀ ਐਚ ਐਫ ਆ ਜੀ, ਕੱਦ ਕਾਠ ਵੀ ਚੰਗਾ, ਬਿਲਕੁਲ ਤਾਜ਼ੀ ਸੂਈ ਆ, ਜੇਰ ਹੈ ਜੇ ਪੈਣੀ ਬਾਕੀ ਆ, ਲੜ ਤੁਰ ਪਿਆਗਾ, ਹੋਰ ਅੱਧੇ ਘੰਟੇ ਤੱਕ ਕੰਪਲੀਟ ਹੋ ਜੂਗੀ। ਵੱਛੇ ਨੂੰ ਇਹਨੇ ਜਨਮ ਦਿੱਤਾ, ਹਵਾਨਾ ਕਰਮ ਵਾਲੀ ਥੱਬੇ ਦਾ ਤਿਆਰ ਕਰੀ ਬੈਠੀ ਆ, ਬਸ ਛੋਟੇ ਛੋਟੇ ਜਿਹੇ ਸਿੰਗ ਆ, ਮਾੜੇ ਬੇਮਲੂਮੇ ਜੇ।
ਪਾਈਪ ਤੇ
ਮਾਰਦੀ ਮੁਰਦੀ ਤਾਂ ਨਹੀਂ ਬਾਈ?
ਨਾ ਨਾ ਵੀਰੇ, ਇਹਦਾ ਕੁਆਲਿਟੀ ਹੈ ਵੀਰੇ, ਇਹਨਾਂ ਨੂੰ ਕੀ ਵੱਟਾ।
ਠੀਕ ਹੈ ਜੀ, ਹਵਾਨਾ ਦਾ ਅੰਤ ਕੋਈ ਨਹੀਂ ਜੀ।
ਹਾਂ,
ਬਾਈ ਕਹਿੰਦਾ ਥੋੜਾ ਘਣਾ ਬੱਚੇ ਨੂੰ ਚੰਘਾਤਾ ਦੁੱਧ, ਤੇ ਬਾਕੀ ਥਣਾਂ ਦਾ ਅੰਤ ਕੋਈ ਨਹੀਂ, ਚਾਰੇ ਥਣ ਗੈਪ ਤੇ ਆ, ਨਿਖੜਵੇਂ ਇੱਕੋ ਸਾਈਜ਼ ਦੇ, ਪੂਰਾ ਵੱਡਾ ਹਵਾਨਾ ਤਿਆਰ ਕਰੀ ਬੈਠੀ ਆ। ਹਜੇ ਤਾਂ ਹਵਾਨਾ ਹੋਰ ਵੀ ਭਰਨਾ ਗਾ, ਜੇਰ ਜੂਰ ਜਦੋਂ ਪੈ ਗਈ ਉਦੋਂ ਪੂਰਾ ਹਵਾਨਾ ਭਰ ਜੂ। ਚਵਾਈ ਹੋਣੀ ਹਜੇ ਬਾਕੀ ਆ, ਤੇ ਥਣਾਂ ਦੀ ਡੰਨ ਆ ਬਾਈ।
ਇੱਕ ਨੰਬਰ ਹੋਊਗੀ ਵੀਰੇ।
ਠੀਕ ਆ ਜੀ, ਥਣਾਂ ਦੀ ਡੰਨ ਆ, ਬੇਫਿਕਰ ਹੋ ਕੇ ਆ ਜਾਓ।
ਹਾਂ,
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਆ, ਨਿਖੜਵੇਂ, ਸੀਲ ਸਾਊ ਦਾ ਅੰਤ ਕੋਈ ਨਹੀਂ।
ਪੂਰੀ ਠੰਡੀ ਹੈ, ਜਿੱਥੇ ਮਰਜ਼ੀ ਬਹਿ ਕੇ ਚੋਲਾ ਬਾਈ, ਜਿੱਥੇ ਮਰਜ਼ੀ ਬਹਿ ਕੇ।
ਥੱਲੇ ਵਾਲੇ ਪਾਸੋਂ ਤੁਹਾਨੂੰ ਥਣ ਦਿਖਾ ਦਿੰਦੇ ਆ ਜੀ, ਸੋਹਣੇ ਆ, ਵਜਨ ਵੀ ਚੰਗਾ, ਕੱਦ ਕਾਠ ਵੀ ਚੰਗਾ ਜੀ। ਬਾਈ ਕਹਿੰਦਾ ਕਹਿਣ ਨੂੰ ਜਿੰਨਾ ਮਰਜ਼ੀ ਕਹਿ ਲੈ, ਪੱਚੀ ਛੱਬੀ ਕਿਲੋ ਦੁੱਧ ਆਰਾਮ ਨਾਲ ਹੀ ਦੇ ਦੂ, ਜਿਹੜੇ ਹਿਸਾਬ ਨਾਲ ਕਰਮ ਵਾਲੀ ਦੀ ਤਿਆਰੀ ਆ ਦੇ ਵੀ ਦੇਊਗੀ। ਤੇ ਬਾਕੀ ਸੇਵਾ ਦਾ, ਜੇ ਕਿਸੇ ਵੀਰ ਦੀ ਸੇਵਾ ਚੰਗੀ ਹੋਈ ਤਾਂ ਹੋ ਸਕਦਾ ਪਲੱਸ ਹੀ ਲੈ ਜੇ, ਕਿਉਂਕਿ ਇਹ ਕਰਮ ਵਾਲੀਆਂ ਨੂੰ ਜਿੰਨਾ ਪਾ ਦੋ ਓਨਾ ਹੀ ਕੱਢ ਲਓ ਜੀ। ਬਾਕੀ ਜਿਹੜਾ ਤੁਸੀਂ ਜੱਜਮੈਂਟ ਦੁੱਧ ਦਾ ਲਾਉਣਾ ਹੁੰਦਾ, ਪਸ਼ੂ ਦੀ ਤਿਆਰੀ ਤੋਂ ਲਾ ਲਿਆ ਕਰੋ, ਜਿਹੜੇ ਹਿਸਾਬ ਨਾਲ ਤਿਆਰੀ ਆ ਜੱਜਮੈਂਟ ਤੁਸੀਂ ਆਪੇ ਹੀ ਲਾ ਲਿਓ। ਜੇਰ ਪ੍ਰੋਪਰ ਡਨ ਹੋਊ ਬਈ, ਜੇਰ ਦੀ ਵੀਡੀਓ ਆਪਣੇ ਕੋਲ ਹਾਂ ਤੁਰੀ ਵੀ ਆ, ਜਦੋਂ ਪੈ ਗਈ ਤੇ ਬਾਈ ਵੀਡੀਓ ਬਣਾ ਲੈਣਗੇ, ਜਿਹੜਾ ਵੀਰ ਆਊਗਾ ਆਪਦੀ ਦੇਖ ਕੇ ਲਿਜਾ ਸਕਦਾ ਜੀ।
ਜੇ ਜੁਰ ਵੀਰੇ ਹਾਂ ਪੈ ਜਾਣੀ ਆਹ ਤਾਂ ਵੀਰੇ ਤੁਰੀ ਵੀ ਆ, ਬਸ ਦਸ ਮਿੰਟ ਪੈ ਜਾਣੀ ਆ। ਹਾਂ,
ਇਹਦਾ ਮੁੱਲ ਬਾਈ ਹੋ ਜੂ ਮਾੜਾ ਮੋਟਾ ਮਾਨਤਾਨ, ਜਮਾ ਜਾਇਜ਼ ਮੁੱਲ ਆ ਪੈਂਹਠ ਹਜ਼ਾਰ ਰੁਪਈਆ।
ਠੰਡੀ। ਮੁੱਲ ਵੀਰੇ ਦਾ ਪੈਂਹਠ ਹਜ਼ਾਰ ਰੁਪਈਆ, ਮਾਨਤਨ ਹੋ ਜੂਗਾ ਵੀਰੇ। ਬਾਈ ਸੈਂਕੜਾ ਹੁੰਦੇ ਤਾਂ ਨੱਬੇ ਹਜ਼ਾਰ ਦੀ ਵੈਟ ਸੀਗੀ।
ਸਹੀ ਗੱਲ ਆ ਜੀ, ਇਹ ਦੁੱਧ ਆਪਾਂ ਨੂੰ ਓਨਾ ਹੀ ਮਿਲ ਜਾਣਾ ਜੀ, ਤੇ ਸਿੰਘ ਕਹਿੰਦੇ ਵੀ ਕੁਛ ਨਹੀਂ ਜਦੋਂ ਮਾਰਦੇ।
ਹਾਂ, ਠੰਡੀ ਸੀਲ ਬਹੁਤ ਆ, ਜਿੱਥੇ ਮਰਜ਼ੀ ਬਹਿ ਗਿਆ ਜੀ ਮਰੀ ਜਾਓ।
ਲਓ ਜੀ, ਚਵਾਈ ਗੰਨੇ ਵਰਗੀ ਆ, ਦੇਖ ਸਕਦੇ ਹੋ ਤੁਸੀਂ, ਬੈਕ ਵਾਲੇ ਥਣਾਂ 'ਚ ਵੀ ਮਾਰਦੀ ਬਾਈ। ਲਓ ਜੀ, ਪੂਰਾ ਹੱਥੀ ਚਵਾਈ ਵਾਲਾ ਥਣ ਆ, ਗੰਨੇ ਵਰਗੀ ਮੋਟੀ ਧਾਰ ਆ, ਚਵਾਈ ਦੀ ਇੱਕ ਨੰਬਰ ਆ ਜੀ।
ਜਿਵੇਂ ਮਰਜੀ ਬੈਠੇ, ਪੂਰੀ ਚੰਗੀ, ਜਿਵੇਂ ਮਰਜੀ,
ਮੁੱਲ ਬਿਲਕੁਲ ਜਾਇਜ਼ ਆ। ਜੇ ਕਿਸੇ ਵੀਰ ਨੇ ਦੁੱਧ ਵਾਸਤੇ ਲੈ ਕੇ ਜਾਣੀ ਹੋਵੇ ਤਾਂ ਦੁੱਧ ਦੀਆਂ ਤਾਂ ਨੇਰੀਆਂ ਲਿਆ ਦੂ, ਗਰਮੀ ਗਰਮੀ ਕਰਮ ਵਾਲੀ, ਬਸ ਇਕੱਲੀ ਸੇਵਾ ਗੌਰ ਨਾਲ ਆ।
ਬਹੁਤ ਜ਼ਿਆਦਾ ਠੰਡੀ ਹੈ ਵੀਰੇ।
ਸੇਵਾ ਗੌਰ ਜੇ ਕਰ ਲਓਗੇ ਤਾਂ ਫੁੱਲ ਹੀ ਦੇ ਦੂ ਦੁੱਧ ਨੂੰ। ਮੁੱਲ ਪੈਂਹਠ ਹਜ਼ਾਰ ਆ, ਬਾਕੀ ਛੋੜ ਛੱਪਾ ਹੋ ਜਾਊਗਾ, ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ।
ਆਹ ਕੱਟ ਦੇ।
ਦੋ ਨੰਬਰ ਬਾਈ ਗੱਭਣ ਤੋਂ ਸ਼ੁਰੂ ਕਰ ਲੈਂਦੇ ਆ। ਜਰਸੀ ਇੱਕ ਨਗੀਨਾ ਹੀ ਆ, ਫੇਸ ਕੁਆਲਿਟੀ ਦੇਖ ਲਓ।
ਇਹ ਵੀਰੇ
ਦੰਦੋਂ ਬਾਈ ਕਿੰਨੀ ਆ?
ਦੰਦੋਂ ਵੀਰੇ ਰੀਨਲ ਦੋ ਦੰਦ ਵੱਛੀ ਆ ਜੀ, ਰੀਨਲ ਦੋ ਦੰਦ ਵੱਛੀ ਆ ਵੀਰੇ।
ਰੀਜਨਲ ਦੋ ਦੰਦ। ਠੀਕ ਆ ਜੀ, ਪਹਿਲਾ ਸੂਆ, ਬਰੀਡ ਚੈੱਕ ਕਰ ਲਓ, ਨੇੜੇ ਤੋਂ ਤੁਹਾਨੂੰ ਦਿਖਾ ਦਿੰਨਾ, ਅੰਤ ਕੋਈ ਨਹੀਂ ਬਰੀਡ ਦਾ।
ਹਾਂ
ਦਿਨ ਕਿੰਨੇ ਪਾਜੂ ਬਾਈ?
ਬੱਚੀ ਦਿਨ ਵੀਰੇ ਦਸ ਦਿਨ ਵੱਛੀ ਦੇ ਪਏ ਆ ਹਜੇ ਵੀਰੇ।
ਕਿੰਨਾ ਕੁ ਪਾਜੂ ਬਾਈ ਦੁੱਧ?
ਦੁੱਧ ਵੀਰੇ ਨਾਰਮਲ ਹੀ ਆ ਵੀਰੇ ਵੱਛੀ ਨੂੰ ਅਠਾਰਾਂ ਉੱਨੀ ਕਿਲੋ ਵੀਰੇ ਵੱਛੀ ਨੂੰ।
ਠੀਕ ਆ ਜੀ, ਕਿਉਂਕਿ ਕੁਆਲਿਟੀ ਬਹੁਤ ਆ।
ਹਾਂ, ਵੱਛੀ ਕੱਦ ਕਾਠ ਵਾਲੀ ਵੱਛੀ ਆ,
ਦੂਜੀਆਂ ਗਾਂਆਂ ਤੇ ਜੇ ਬਰੋਬਰ ਖਿਲਾਰ ਗਏ ਤਾਂ ਬਈ ਬਰੋਬਰ ਹੀ ਜਾਊਗੀ, ਐਚ ਐਫ ਦੇ ਬਰੋਬਰ ਹੀ ਜਾਊ।
ਐਚ ਐਫ ਦੇ ਬਰੋਬਰ ਹੀ ਆ ਵੀਰੇ ਵੱਛੀ। ਹਾਂ ਬਾਕੀ ਵੀਰੇ ਪਤਾ ਕੀ ਗੱਲ ਆ, ਇਹ ਨਾ ਬੰਦਾ ਡਾਕਟਰ ਬੰਦੇ ਕੋਲੋਂ ਆਈ ਵੀ ਆ ਇਹ ਵੈੜ, ਉਹ ਰਿਕਾਰਡ ਹੈਗਾ ਬੰਦੇ ਜਿਨ੍ਹਾਂ ਤੋਂ ਆਪਾਂ ਲਈ ਹੈ ਨਾ, ਉਹ ਆਪਾਂ ਨੂੰ ਸੈਂਡ ਕਰ ਦਾਂਗੇ, ਟੀਕਾ ਦੱਸ ਦਾਂਗੇ ਆਪਾਂ ਜਿਹੜਾ ਲੱਗਿਆ ਵਾ, ਜਿਹੜੇ ਆਪ ਦੀ ਆ ਇਹ।
ਬਾਕੀ ਨਵਾਂ ਹਾਣ ਆ ਥਣਾਂ ਦਾ। ਠੀਕ ਆ ਜੀ, ਠੀਕ ਆ ਜੀ। ਚੰਗੇ ਘਰੋਂ ਆਈ ਵੀ ਆ ਬਾਈ ਕਹਿੰਦਾ ਜਿਹੜੀ ਆਪਦੀ ਆ ਉਹਦਾ ਵੀ ਰਿਕਾਰਡ ਮਿਲ ਜੂ, ਜਿਹੜਾ ਲੱਗਿਆ ਉਹ ਵੀ ਦੱਸ ਦੇਣਗੇ ਬਾਈ, ਉਹ ਵੀ ਦੱਸ ਦੇਣਗੇ।
ਹਾਂ ਹਾਂ ਵੀਰੇ, ਉਹ ਦੱਸ ਦੇਣਗੇ ਬੰਦੇ ਨਾ। ਹਾਂ
ਪ੍ਰੋਪਰ ਰਿਕਾਰਡ ਸਮੇਤ ਤੁਹਾਨੂੰ ਵੱਛੀ ਮਿਲਣੀ ਆ। ਮੂੰਹ ਤੋਂ ਓਰੀਜਨਲ ਦੋ ਦੰਦ ਆ, ਜੇ ਕਿਸੇ ਵੀਰ ਨੇ ਦੇਖਣੀ ਹੋਵੇ ਤਾਂ ਆ ਕੇ ਦੇਖ ਵੀ ਸਕਦਾ। ਥਣਾਂ ਦਾ ਅੰਤ ਕੋਈ ਨਹੀਂ, ਗੈਪ ਤੇ ਆ, ਨਿਖੜਵੇਂ, ਫੇਸ ਕੁਆਲਿਟੀ ਬਹੁਤ ਸੋਹਣੀ ਆ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ, ਬਾਕੀ ਕੱਦ ਕਾਠ ਤੇ ਵਜਨ ਵਾਲੀ ਆ ਜੀ, ਕੋਈ ਲਿੱਸੀ ਫਿੱਕੀ ਨਹੀਂ। ਚੰਗੀ ਸੇਵਾ ਵਾਲੇ ਘਰੋਂ ਆਈ ਆ, ਚੰਗੇ ਘਰੋਂ ਆਈ ਆ, ਰਿਕਾਰਡ ਸਮੇਤ ਤੁਹਾਨੂੰ ਵੱਛੀ ਮਿਲੂਗੀ। ਰਿਕਾਰਡ ਸਮੇਤ ਪਸ਼ੂ ਮਿਲਣਾ ਮੁਸ਼ਕਲ ਹੀ ਹੁੰਦਾਗਾ, ਪਰ ਇੱਥੇ ਤੁਹਾਨੂੰ ਸਮੇਤ ਰਿਕਾਰਡ ਮਿਲੂਗੀ। ਪਾਜੂ ਬਈ ਚੰਗਾ ਦੁੱਧ ਹਨਾ, ਸੋਲਾਂ ਸਤਾਰਾਂ ਕਿਲੋ ਜੀ।
ਬੜੇ ਆਰਾਮ ਨਾਲ ਵੀਰੇ, ਬਰੀਡ ਬਹੁਤ ਆ ਵੀਰੇ ਵੱਛੀ ਦੀ।
ਬਰੀਡ ਵਾਈਜ਼ ਬਹੁਤ ਚੰਗੀ ਆ, ਸੋਲਾਂ ਸਤਾਰਾਂ ਕਿਲੋ ਆਰਾਮ ਨਾਲ ਹੀ ਪਾਜੂ, ਕਿਉਂਕਿ ਬਈ ਹਜੇ ਦਿਨ ਪਏ ਆ, ਤਿਆਰੀ ਤਾਂ ਕਰਮ ਵਾਲੀ ਨੇ।
ਦਿਨ ਦਸ ਦਿਨ ਪਏ ਆ ਬਈ ਤਰੀਕ ਮੁਤਾਬਕ ਵੱਛੀ ਦੇ ਜੀ।
ਸਹੀ ਗੱਲ, ਤਿਆਰੀ ਤਾਂ ਹਜੇ ਕਰਮ ਵਾਲੀ ਨੇ ਕਰਨੀ ਆ।
ਵੱਛੀ ਵੀ ਅੰਗਰੇਜ਼ਣਾਂ ਵਰਗੀ ਆ ਬਾਈ ਜਮਾ ਹਜੇ,
ਜਿੱਦੇ ਤਿਆਰੀ ਹੋ ਗਈ ਉਹਦੇ ਤਾਂ ਜਿਹੜੇ ਕੰਪੀਟੀਸ਼ਨ ਵਾਲੀ ਵੱਛੀ ਬਣ ਜਾਣੀ ਆ, ਪੂਰੀ ਕੰਪੀਟੀਸ਼ਨ 'ਚ ਖੜਨ ਜੋਗੀ ਹੋ ਜਾਣੀ ਆ, ਕਿਉਂਕਿ ਬਰੀਡ ਵਾਈਜ਼ ਬਹੁਤ ਚੰਗੀ ਆ, ਅੰਗਰੇਜ਼ਣੀ ਆ।
ਅੰਗਰੇਜ਼ਣੀ ਆ ਵੀਰੇ ਜਮਾ ਵੱਛੀ ਪੂਰੀ, ਜਿਹੜੀ ਗੱਲ ਹੈ।
ਸਹੀ ਗੱਲ। ਛੋਟਾ ਜਿਹਾ ਕੰਨ ਆ, ਦੇਖ ਲਓ ਜੀ, ਫੇਸ ਕੁਆਲਿਟੀ ਅੰਤ ਆ, ਮੂੰਹ ਤੋਂ ਦੋ ਦੰਦ ਆ, ਸੀਲ ਸਾਊ ਪੂਰੀ ਆ।
ਵੱਛੀ ਬਹੁਤ ਠੰਡੀ ਆ ਬਾਈ, ਜਿਵੇਂ ਮਰਜ਼ੀ ਬੈਠੇ ਰਹੋ, ਵੱਛੀ
ਉਹ ਥੋੜਾ ਜਿਹਾ ਨਾ ਕੈਮਰੇ ਤੋਂ ਡਰ ਜਾਂਦਾ ਪਸ਼ੂ, ਉੱਪਰਾ ਕਰ ਜਾਂਦਾ ਕਿਉਂਕਿ ਤਾਜ਼ਾ ਹੀ ਆਇਆ ਹੁੰਦਾਗਾ।
ਬਹੁਤ ਠੰਡੀ ਵੱਛੀ ਹੈ।
ਬਾਕੀ ਬਾਈ ਨੇ ਆਪ ਥਣ ਪਾਸ ਕਰਕੇ ਲਿਆਂਦੀ ਆ, ਪੈਸੇ ਤੁਸੀਂ ਲਾਉਣੇ, ਆਪਦੀ ਬਾਈ ਦੇ ਘਰੋਂ ਪਾਸ ਕਰਕੇ ਲੈ ਜਾਓ।
ਇਹ ਥੋੜੀ ਖੁੱਲੀ ਆਈ ਹੈ ਨਾ ਵੱਛੀ, ਤਾਂ ਕਰਕੇ ਥੋੜਾ ਰੱਸੇ ਦਾ ਕਰਦੀ ਹੈ।
ਠੀਕ ਆ, ਔਲ ਕਰਦੀ ਆ ਰਸੇ।
ਹਾਂ ਹਾਂ ਵੱਛੀ ਖੁੱਲੀ ਆਈ ਹੈ ਇਹ।
ਠੀਕ ਆ, ਮੁੱਲ ਬਾਈ ਇਹਦਾ
ਮੁੱਲ ਵੀਰੇ ਬਹੱਤਰ ਹਜ਼ਾਰ ਦੀ ਵੱਛੀ ਦੇ ਦਾਂਗੇ।
ਹੋ ਜੂ ਮਾਨਤਨ ਬਹੱਤਰ ਹਜ਼ਾਰ ਰੁਪਿਆ ਬਾਈ ਮੁੱਲ ਕਰਦੇ, ਬਾਈ ਕਹਿੰਦਾ ਮਾਨਤਾਨ ਕਰ ਦਾਂਗੇ, ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ।
ਹਾਂ ਮਾਨਤਨ ਹੋ ਜੂ।
ਦੋ ਨੰਬਰ ਜਰਸੀ, ਇਹਦੀ ਕੀ ਡਿਟੇਲ ਹੈ ਜੀ?
ਇਹ ਵੀ ਵੀਰੇ ਦੂਜਾ ਸੂਆ ਸੂੰਦੀ ਆ।
ਦਿਨ ਕਿੰਨੇ ਪਾਜੂ ਬਾਈ?
ਦਿਨ ਵੀਰੇ ਇਹਦੇ ਪੰਜ ਛੇ ਦਿਨ ਪਏ ਅੱਜ ਵੱਛੀ ਦੇ।
ਕਿੰਨਾ ਕੁ ਪਾਜੂ ਦੁੱਧ ਜੀ?
ਦੁੱਧ ਵੀਰੇ ਨਾਰਮਲੀ ਆ ਵੀਰੇ ਸਤਾਰਾਂ ਅਠਾਰਾਂ ਖੁੱਲਾ,
ਪੂਰਾ ਸੋਹਣਾ ਹਵਾਨਾ।
ਅੱਗੇ ਪਿੱਛੇ ਦਾ ਲੇਵਾ ਬਣਾਊਗੀ ਬਾਈ।
ਸਹੀ ਗੱਲ ਆ ਜੀ, ਕੱਚੀ ਬਹੁਤ ਆ ਹਜੇ।
ਦੁੱਧ ਤਾਂ ਸੇਵਾ ਨਾਲ ਜਿੰਨਾ ਮਰਜ਼ੀ ਲੈ ਲਓ ਬਾਈ।
ਬਰੀਡ ਵਾਈਜ਼ ਬਹੁਤ ਚੰਗੀ ਆ ਜੀ, ਅੰਤ ਕੋਈ ਨਹੀਂ, ਸੋਹਣੀ ਫੇਸ ਕੁਆਲਿਟੀ, ਬਸ ਥੋੜੀ ਜਿਹੀ ਢੂਈ ਚੱਕਦੀ ਆ ਉਹ ਵੀ ਹਾਂਜੀ, ਤੁਰਦੀ ਕਰਦੀ ਆ, ਖੜੀ ਸੈੱਟ ਆ।
ਟੌਪ ਦੀ ਆ ਵੀਰੇ ਜਮਾ, ਹਲਕੀ ਜਿਹੀ ਪਈ ਇਹ ਤਾਂ। ਆ ਵੇ ਟੌਪ ਦੀ ਬਰੀਡ ਆ ਜਮਾ ਵੱਛੀ।
ਫੇਸ ਕੁਆਲਿਟੀ ਦਾ ਅੰਤ ਕੋਈ ਨਹੀਂ। ਜੇ ਬਾਈ ਢੂਈ ਚੱਕਦੀ ਨਾ ਹੁੰਦੀ ਤੇ ਇਹ ਗੱਲਾਂ ਕਰਾਉਣੀਆਂ ਸੀਗੀਆਂ। ਵੱਛੀ ਨੇ ਪੂਰੀ ਸੋਹਣੀ ਆ, ਵਜਨ ਚੰਗਾ, ਤਿਆਰੀ ਚੰਗੀ ਆ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਕੋਈ ਵਾਧੂ ਸ਼ਾਖ ਨਹੀਂ। ਥਣਾਂ ਦੇ ਸਾਈਜ਼ ਨੇੜੇ ਤੋਂ ਤੁਹਾਨੂੰ ਚੈੱਕ ਕਰਾ ਦਿੰਨੇ ਆ। ਦਿਨ ਹਜੇ ਲੈ ਜੂਗੀ ਚਾਰ ਪੰਜ ਜੀ।
ਦਿਨ ਲੈ ਜੂ ਬਾਈ, ਲੜ ਲੜ ਸੂਗੀ ਵੜ।
ਠੀਕ ਹੈ ਜੀ, ਚਾਰ ਪੰਜ ਲੈ ਜੂਗੀ, ਦੁੱਧ ਚੰਗਾ ਪਾਜੂ, ਕਿਉਂਕਿ ਜਿਹੜੇ ਹਿਸਾਬ ਨਾਲ ਹਵਾਨੇ 'ਚ ਵਾਲ ਢਿੱਲਾਂ ਸਾਰੀਆਂ ਕੱਢ ਕੇ ਸੂਣਾ।
ਹਾਂ,
ਸੀਲ ਸਾਊ ਵੀ ਪੂਰੀ ਆ, ਥੋੜਾ ਜਿਹਾ ਬਸ ਕੈਮਰੇ ਤੋਂ ਡਰਦਾ ਜੀ ਪਸ਼ੂ।
ਪੂਰੀ ਸੀਲ ਠੰਡੀ ਆ ਬਾਈ, ਜਿਵੇਂ ਮਰਜ਼ੀ ਬੈਠਾ ਐਂ ਬਾਈ।
ਸੀਲ ਠੰਡੂ ਠੰਡੀ ਪੂਰੀ ਆ, ਝੋਲ ਚੱਕ ਲਓ, ਗਿੱਠ ਵਾਂਗੂ ਹੀ ਪਈ ਆ ਹਜੇ। ਥਣਾਂ ਦੇ ਸਾਈਜ਼ ਹੱਥੀ ਚਵਾਈ ਵਾਲੇ ਆ, ਫੇਸ ਕੁਆਲਿਟੀ ਦਾ ਅੰਤ ਕੋਈ ਨਹੀਂ, ਥੋੜਾ ਜਿਹਾ ਡਰਦਾ ਜੀ ਪਸ਼ੂ।
ਬਸ ਫਤਿਹ।
ਬਾਕੀ ਜਿਹੜੇ ਥਣ ਆ ਤੁਸੀਂ ਆਪ ਪਾਸ ਕਰ ਲੈਣੇ, ਬਾਈ ਨੇ ਪਾਸ ਕਰਕੇ ਲਿਆਂਦੇ ਆ। ਕੱਦ ਕਾਠ ਵੀ ਚੰਗਾ, ਵਜਨ ਵੀ ਚੰਗਾ। ਥੋੜਾ ਜਿਹਾ ਡਰਦਾ ਜੀ, ਡਰ ਜਾਂਦਾ ਉੱਪਰੇ ਥਾਂ ਪਸ਼ੂ, ਤਾਜ਼ੇ ਹੀ ਆਏ ਆ ਬਾਈ ਕੋਲ ਪਸ਼ੂ। ਤੇ ਇਹਦਾ ਮੁੱਲ ਬਾਈ
ਇਹਦਾ ਵੀਰੇ ਪਚਵੰਜਾ ਹਜ਼ਾਰ ਦੀ ਵੜ ਦੇ ਦਾਂਗੇ, ਮਾਨ ਤਾਨ ਹੋ ਜਾਊਗਾ ਬਾਈ।
ਹੋ ਜੂ ਮਾਨਤਾ ਨਹੀਂ? ਪਚਵੰਜਾ ਹਜ਼ਾਰ ਰੁਪਿਆ ਬਾਈ ਇਹਦਾ ਮੁੱਲ ਕਰਦੇ, ਬਾਈ ਕਹਿੰਦਾ ਮਾਨਤਾਨ ਹੋ ਜੂਗਾ, ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲੂ ਬਾਈ।
ਬਹੁਤ ਜ਼ਿਆਦਾ ਚੰਗੀ ਵੈੜ ਆ ਬਾਈ, ਜਿਵੇਂ ਕਹਦੀ ਉਹਨੇ
ਤਿਆਰੀ ਕਰਮ ਵਾਲੀ ਦੀ ਬਹੁਤ ਚੰਗੀ ਹੈ ਜੀ।
ਬਹੁਤ ਚੰਗੀ ਬਣੂਗੀ ਥੱਲੋਂ।
ਚਾਰ ਨੰਬਰ ਬਾਈ, ਤਾਜੀ ਸੂਈ, ਕਦੋਂ ਸੂਈ ਆ ਬਾਈ?
ਇਹ ਇਹ ਵੀਰੇ ਦੂਜਾ ਸੂਆ ਸੂਈ ਆ, ਇਹ ਕੱਲ੍ਹ ਹੀ ਰਾਤ ਸੂਈ ਆ ਬਾਈ।
ਠੀਕ, ਬੱਚਾ ਕੀ ਦਿੱਤਾ ਜੀ?
ਬੱਚਾ ਵੀਰੇ ਬੱਚਾ ਇਹਦੇ ਮਗਰ, ਜੇ ਜ਼ਰੂਰ ਕੰਪਲੀਟ ਆ ਵੀਰੇ।
ਜੇਰ ਡਨ ਹੈ ਜੀ। ਠੀਕ ਹੈ ਜੀ।
ਹਾਂ,
ਕਿੰਨਾ ਬੋਲਾ ਨੈਟ ਤਿਆਰ ਹੈ ਜੀ?
ਬੋਲਾ ਵੀਰੇ ਹੁਣ ਨੌ ਤੋਂ ਦਸ ਕਿਲੋ ਤਿਆਰ ਹੋਊਗਾ ਵੀਰੇ, ਜਮਾ ਖਾਲੀ ਕੀਤੀ ਹੋਈ ਵੀਰੇ।
ਖਾਲੀ ਹੋ ਗਈ ਸੀ ਪ੍ਰੋਪਰ? ਠੀਕ ਆ ਜੀ।
ਹਾਂ, ਦੁੱਧ ਵੀਰੇ ਨਾਰਮਲ ਹੀ ਆ ਵੀਰੇ, ਸੋਲਾਂ ਸਤਾਰਾਂ ਸੋਲਾਂ ਤੇਰਾਂ ਖੁੱਲਾ ਪਾਈ ਜਾਊਗੀ।
ਕਿੰਨਾ ਕੁ ਪਾਜੂ ਬਾਈ? ਠੀਕ ਆ ਜੀ, ਤੋਰ ਕੇ ਦਿਖਾ ਦਿਓ।
ਹਾਂ, ਇੱਕ ਵੀਰੇ ਟਾਈਮ ਵਿਖਾ ਦਿਓ ਵੀਡੀਓ ਤੇ ਹਜੇ, ਕਿਉਂਕਿ ਮਾਰਨਿੰਗ ਦਾ ਟਾਈਮ ਹੀ ਆ।
ਸਹੀ ਗੱਲ। ਤੜਕੇ ਕਿੰਨੇ ਵਜੇ ਚਵਾਈ ਕੀਤੀ?
ਤੜਕੇ ਵੀਰੇ ਛੇ ਵਜੇ ਦੀ ਚਵਾਈ ਹੋਈ ਵੀ ਇਹਦੀ,
ਦਸ ਵੱਜ ਕੇ ਤੇ ਤੇਰਾਂ ਮਿੰਟ ਹੋ ਗਏ ਆ। ਮਾਰਨਿੰਗ ਛੇ ਛੇ ਵਜੇ ਦੀ ਚਵਾਈ ਹੋਈ ਆ ਤੇ ਸ਼ਾਮ ਨੂੰ ਵੀ ਛੇ ਵਜੇ ਹੋਣੀ ਆ ਬਾਈ।
ਕਿਉਂਕਿ ਜੱਜਮੈਂਟ ਆ ਜਾਂਦੀ ਹੈ ਜੀ। ਹਾਂਜੀ ਹਾਂਜੀ ਵੀਰੇ, ਹਾਂਜੀ।
ਲਗਭਗ ਬਾਈ ਅੱਠ ਘੰਟੇ ਚਵਾਈ ਚ ਬਾਕੀ ਨੇ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਅੱਠਾਂ ਘੰਟਿਆਂ ਨੂੰ ਵੀਡੀਓ ਬਣਦੀ ਤਾਂ ਹਵਾਨਾ ਫੁੱਲ ਫਸਿਆ ਪਿਆ ਹੋਣਾ ਸੀਗਾ। ਬਾਕੀ ਜਿਹੜਾ ਦੁੱਧ ਆ ਨੌ ਬੋਲਾ, ਨੌ ਤੋਂ ਦਸ ਕਿਲੋ ਬੋਲਾ ਨੈਟ ਰੈਡੀ ਆ, ਤਸੱਲੀ ਆ ਕੇ ਕਰ ਲਿਓ। ਜੇ ਕੋਈ ਦੋ ਟਾਈਮ ਬਾਈ ਚਾਰ ਟਾਈਮ ਚਵਾਈ ਕਰਨੀ ਚਾਹੁੰਦਾ।
ਚੋ ਕਰ ਸਕਦਾ ਬਈ, ਆਪਦੀ ਟੈਨਸ਼ਨ ਆ ਉਹਨਾਂ ਦੀ ਵੀਰੇ ਚੋਣ ਦੀ।
ਠੀਕ ਆ ਜੀ। ਬਾਈ ਕਹਿੰਦਾ ਚਵਾਈ ਕਰ ਸਕਦਾ, ਚਾਹੇ ਦੋ ਟਾਈਮ ਕਰ ਲਿਓ, ਚਾਹੇ ਚਾਰ ਟਾਈਮ ਕਰ ਲਿਓ। ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਨਿਖੜਵੇਂ, ਹੱਥੀ ਚਵਾਈ ਵਾਲਾ ਥਣ ਆ। ਥਣਾਂ ਦੀ ਡੰਨ ਬਾਈ ਕੋਈ ਭੂਰ ਛਿੱਟਾ?
ਇੱਕ ਨੰਬਰ ਇੱਕ ਨੰਬਰ ਵੀਰੇ, ਭੂਰ ਛਿੱਟੇ ਦੀ ਗਾਰੰਟੀ ਹੋਊਗੀ।
ਠੀਕ ਆ, ਭੂਰ ਛਿੱਟੇ ਦੀ ਬਾਈ ਕਹਿੰਦਾ ਗਾਰੰਟੀ ਹੋਊਗੀ। ਮਗਰ ਬੱਚਾ ਬੱਚਾ ਹੀ ਆ।
ਹੁਣ ਠਾ
ਜਿਹੜਾ ਦੁੱਧ ਆ ਉਹ ਤੁਹਾਡੀ ਸੇਵਾ ਦਾ ਹੋਣਾਗਾ। ਜੇ ਕਿਸੇ ਨੇ ਵੱਧ ਕਰ ਲਏ ਤਾਂ ਫੁੱਲ ਹੀ ਨਿਆਰੇ ਦੇ ਦੂਜੇ, ਕੋਈ ਘੱਟ ਕਰ ਲੂ ਤਾਂ ਘੱਟ ਮਿਲ ਜੂਗਾ, ਪਰ ਦੁੱਧ ਕਰਮ ਵਾਲੀ ਦਾ।
ਬਾਕੀ ਵੀਰੇ ਗਰਮੀਆਂ ਦੇ ਤੋਹਫੇ ਹੀ ਆ ਵੀਰੇ ਸਾਰੀਆਂ।
ਸਹੀ ਗੱਲ ਆ, ਪਰ ਗਰਮੀ ਰਹਿਤ ਗਾਈਆਂ ਹੀ ਆ ਸਾਰੀਆਂ ਤੇ ਗਰਮੀ ਨਹੀਂ ਮਨਾਉਣੀ ਤੇ ਫੈਟ ਗਰਮ ਵਾਲੀ ਦੀ ਮੱਝਾਂ ਬਰਾਬਰ ਹੀ ਆ ਜਾਂਦੀ ਆ।
ਹਾਂ,
ਇਹਦਾ ਠੀਕ ਹੈ, ਇਹਦਾ ਮੁੱਲ ਬਾਈ?
ਇਹ ਟਾਈਮ ਤੇ ਵੀਰੇ ਐਂ ਬਣ ਜਾਂਦੀ ਫੁੱਲ ਵੀਰੇ ਬੈਡ। ਹਾਂ, ਇਹ ਅੜਤਾਲੀ ਹਜ਼ਾਰ ਦੀ ਬੈਡ ਦੇ ਦਾਂਗੇ ਬਾਈ, ਮਾਨਤਨ ਹੋ ਜਾਊਗਾ ਵੀਰੇ।
ਤੇ ਹੋ ਜੂ ਮਾਨਤਾਨ ਬਾਈ? ਅੜਤਾਲੀ ਹਜ਼ਾਰ ਰੁਪਿਆ ਬਾਈ ਇਹਦਾ ਮੁੱਲ ਕਰਦੇ ਆ, ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ। ਜਿਹੜੇ ਮੁੱਲ ਕੀਤੇ ਗਏ ਆ ਕੋਈ ਫਿਕਸ ਨਹੀਂ, ਆਏ ਗਏ ਦਾ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ। ਧੰਨਵਾਦ।